ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Paramjit Kaur Khalsa. ਅੱਜ ਆਪਾਂ ਘਰੇਲੂ ਨੁਕਤਾ ਦਰਦਾਂ ਵਾਸਤੇ ਦੱਸਣ ਜਾ ਰਹੀ ਹਾਂ। ਦੇਸੀ ਦਵਾਈਆਂ ਜਿਵੇਂ ਕਿ ਮੰਨ ਕੇ ਚੱਲੋ ਜੀ, ਆਪਾਂ ਦੇਸੀ ਵਰਤਦੇ ਨਹੀਂਗੇ, ਜੇ ਡਾਕਟਰਾਂ ਕੋਲੇ ਭੱਜ ਜਾਂਦੇ। ਜੇ ਆਪਾਂ ਘਰੇ ਤਿਆਰ ਕਰੀਏ ਤੇ ਹਰ ਇੱਕ ਬਿਮਾਰੀ ਦਾ ਇਲਾਜ ਆਪਣੇ ਕੋਲੇ ਘਰੇ ਹੈਗਾ ਰਸੋਈ ਦੇ ਵਿੱਚ। ਤੇ ਆਪਾਂ ਦਰਦਾਂ ਦੀ ਦਵਾਈ ਖਾ ਖਾ ਕੇ ਅੱਕ ਜਾਂਦੇ ਹਾਂ, ਲੀਵਰ ਵੀ ਖਰਾਬ ਕਰ ਲੈਂਦੇ ਹਾਂ, ਕੋਈ ਆਰਾਮ ਨਹੀਂ ਆਉਂਦਾ ਗਾ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਗੇ ਨਾਨੀਆਂ ਦਾਦੀਆਂ ਹੀ ਵਰਤਦੀਆਂ ਹੁੰਦੀਆਂ ਸੀਗੀਆਂ, ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰ ਲੈਂਦੀਆਂ ਸੀਗੀਆਂ ਤਾਂ ਦਰਦ ਹਟ ਜਾਂਦਾ ਸੀਗਾ। ਆਪਾਂ ਤਾਂ ਕੁਛ ਇਹੋ ਜਿਹਾ ਵਰਤ ਕੇ ਨਹੀਂ ਖੁਸ਼, ਆਪਾਂ ਕਹਿੰਦੇ ਡਾਕਟਰਾਂ ਕੋਲੇ ਭੱਜੀਏ ਜਿੱਥੇ ਪੈਸੇ ਲੱਗਣ। ਆਪਾਂ ਥੋੜ੍ਹੇ ਜਿਹੇ ਪੈਸਿਆਂ, ਦਸਾਂ ਵੀਹਾਂ ਰੁਪਈਆਂ ਦੇ ਵਿੱਚ ਤਿਆਰ ਹੋਣ ਵਾਲੀ ਦਵਾਈ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿਸ ਵਿਧੀ ਨਾਲ ਬਣਾਉਣੀ ਹੈ ਤੇ ਕੀ ਕੁਛ ਲਿਆ ਆਪਾਂ। ਹਾਂਜੀ, ਲੌਂਗ ਲਏ ਆ ਜੀ, ਮੇਥੇ ਆ, ਕਾਲੀ ਮਿਰਚ ਆ, ਲਸਣ ਆ, ਜਵੈਣ ਆ। ਤੇ ਇਹਦੇ ਇਹ ਆਪਾਂ ਤਿਆਰ ਕਿਵੇਂ ਕਰਨਾ ਜੀ, ਕਿਵੇਂ ਵਰਤਣਾ ਹੈ? ਇਹ ਗਰਮ ਕੱਪੜੇ ਨਾਲ ਲਪੇਟ ਲੈਣਾ ਇਹਨੂੰ, ਮਲ ਕੇ ਮਾਲਿਸ਼ ਕਰਕੇ ਗਰਮ ਕੱਪੜੇ ਨਾਲ ਲਪੇਟ ਲੈਣਾ। ਇਹ ਵਰਤਿਆ ਹੋਇਆ ਨੁਕਤਾ ਜੇ ਆਪਾਂ ਵਰਤਾਂਗੇ ਤਾਂ ਆਰਾਮ ਜ਼ਰੂਰ ਮਿਲੂਗਾ। ਇਹ ਆਪਾਂ ਘਰੇ ਅਪਣਾਇਆ ਸੀਗਾ ਤਾਂ ਹੀ ਦੱਸਣ ਲੱਗੇ ਤੁਹਾਨੂੰ ਵੀ ਆਪਾਂ ਕਾਹਤੋਂ ਬਰਬਾਦ ਕਰਨਾ ਟਾਈਮ ਅਗਲੇ ਦਾ ਵੀ ਨਾਲੇ ਆਪਦਾ। ਇਹਦਾ ਕਰਕੇ ਦੱਸਣ ਜਾ ਰਹੇ ਹਾਂ ਆਪਾਂ ਤੁਹਾਨੂੰ, ਵਧੀਆ ਵਿਧੀ ਨਾਲ ਦੱਸਾਂਗੇ। ਆਪਾਂ ਤੇਲ ਲੈ ਲਿਆ ਜੀ, ਇਹਨੂੰ ਗਰਮ ਕਰ ਲਿਆ ਸੀਗਾ ਜੀ, ਪਹਿਲਾਂ ਹੀ ਕੜਾਹੀ ਲੈ ਲਈ ਸੀ, ਧਰ ਲਈ ਸੀ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲਸਣ। ਲਸਣ ਪਾਤਾ ਜੀ। ਇਹਦੇ 'ਚ ਦੋ ਚਮਚੇ ਮੇਥੇ ਪਾਤੇ ਆ ਜੀ। ਆਹ ਲੌਂਗ ਪਾਤੇ ਆ ਜੀ, ਇੱਕ ਚਮਚਾ ਲੌਂਗਾਂ ਦਾ ਪਾਤਾ ਜੀ। ਇਹ 'ਚ ਦੋ ਚਮਚੇ ਜਵੈਣ ਦੇ ਪਾਏ ਆ ਆਪਾਂ। ਕੁਛ ਕਾਲੀਆਂ ਮਿਰਚਾਂ ਪਾ ਦਿੰਦੇ ਆ ਜੀ ਆਪਾਂ ਇਹਦੇ ਵਿੱਚ। ਇਹ ਜਦੋਂ ਜਿੰਨ ਚਿਰ ਕਾਲਾ ਨਹੀਂ ਨਾ ਹੋ ਜਾਂਦਾ, ਉਨਾ ਚਿਰ ਆਪਾਂ ਲਾਹੁਣਾ ਨਹੀਂ ਜੀ। ਇਹ ਇਹ ਵਰਤਿਆ ਹੋਇਆ ਨੁਕਤਾ ਜੇ ਆਪਾਂ ਕਰ ਸਕਦੇ ਹਾਂ ਤਾਂ ਕਰ ਲਓ ਜ਼ਰੂਰ, ਬਚ ਜਾਓਗੇ ਡਾਕਟਰਾਂ ਦੀਆਂ ਦਵਾਈਆਂ ਤੋਂ। ਨਾਨੀਆਂ ਦਾਦੀਆਂ ਵਾਲੇ ਨੁਕਤੇ ਵਰਤੋਂਗੇ ਤਾਂ ਬਚ ਜਾਓਗੇ, ਤੇ ਨਹੀਂ ਤਾਂ ਡਾਕਟਰਾਂ ਮੂੰਹ ਭੱਜੇ ਹੀ ਜਾਣਾ ਆਪਾਂ। ਵਰਤ ਕੇ ਜ਼ਰੂਰ ਦੋਸਤੋ ਜ਼ਰੂਰ ਕਮੈਂਟ ਕਰਿਓ ਵੀ ਕਿਸ ਤਰ੍ਹਾਂ ਦਾ ਲੱਗਾ ਸਾਡਾ ਨੁਕਤਾ ਦੇਸੀ। ਇਹ ਆਪਾਂ ਹੁਣ ਦੋ ਮਿੰਟਾਂ 'ਚ ਤਿਆਰ ਹੋ ਜਾਣਾ। ਇਹ ਉਬਾਲਾ ਆਇਆ ਬਸ, ਤੇਲ ਨੂੰ ਕਾਲਾ ਹੋਈ ਜਾਂਦਾ ਤੇਲ ਇਹ। ਜਦੋਂ ਕਾਲਾ ਹੋ ਗਿਆ ਉਦੋਂ ਆਪਾਂ ਲਾਹ ਲੈਣਾ ਜੀ ਇਹ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਪਹਿਲੀ ਵਾਰ ਆਇਆ ਤਾਂ ਫੋਲੋ ਜ਼ਰੂਰ ਕਰਨਾ। ਆਪਣਾ ਅੰਬ ਦਾ ਅਚਾਰ, ਮਿਰਚ ਦਾ ਅਚਾਰ, ਨਿੰਬੂ ਦਾ ਅਚਾਰ, ਇਹ ਵੀ ਆਪਣਾ ਆਪਾਂ ਡਿਲੀਵਰੀ ਕਰਦੇ ਹਾਂ। ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਆਪਾਂ ਨੂੰ ਫੋਨ ਤੇ ਦੱਸ ਸਕਦਾ, ਚਾਹੇ ਕਮੈਂਟ ਕਰ ਦੇਵੇ ਤੇ ਉਹ ਆਪਾਂ ਉਹ ਭੇਜ ਸਕਦੇ ਹਾਂ। ਜਿੱਥੇ ਵੀ ਮੰਗਵਾਉਣਗੇ ਆਪਾਂ ਭੇਜ ਸਕਦੇ ਹਾਂ ਜੀ। ਧੰਨਵਾਦ।